ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਇੱਕ ਵਧੀਆ ਤੇ ਨਵੀਂ ਆਈਟਮ ਲੈ ਕੇ ਆਏ ਆ, ਜਿਹੜਾ ਕਿ ਆਪਾਂ ਨੂੰ ਬੈੱਡ ਤੋਂ ਉੱਠਣ ਦੀ ਲੋੜ ਨਹੀਂ। ਚਾਹ ਪਾਣੀ ਅੱਜ ਕੱਲ੍ਹ ਹੁਣ ਬੈੱਡ ਦੇ ਉੱਪਰ ਹੀ ਬਣਿਆ ਕਰੂਗਾ ਜੀ। ਕੌਫੀ ਪੀਣੀ ਆ ਤਾਂ ਬੈੱਡ ਤੇ ਬੈਠੇ ਆ ਤਾਂ ਬਸ ਕੋਲੇ ਕੌਫੀ ਬਣ ਜੂਗੀ ਜੀ। ਐਂ ਨਹੀਂ ਆਪਾਂ ਨੂੰ ਦਿੱਕਤ ਆਉਂਦੀ ਵੀ ਰਸੋਈ 'ਚ ਜਾਓ ਤੇ ਆਪਣਾ ਮਤਲਬ ਕਿ ਕੰਮ ਕਰੋ, ਹਨਾ। ਤੇ ਸਮਾਨ ਆਪਾਂ ਲਿਆਂਦਾ ਜੀ ਤੇ ਆਪਦੇ ਆਹ ਝੋਲੇ ਬੈਗ ਜਿਹੜਾ ਕੁਛ ਸੀਗਾ ਇਕੱਠਾ ਕਰਕੇ ਤੇ ਆਪਾਂ ਰੱਖ ਲਿਆ ਜੀ ਅੰਦਰ। ਤੇ ਹੁਣ ਆਪਾਂ ਗੇਟ ਬੰਦ ਕਰਕੇ ਤੇ ਫੇਰ ਦੇਖਦੇ ਆਂ ਜੀ। ਠੀਕ ਹੈ ਜੀ, ਹੁਣ ਮੈਂ ਕਰਾਂ ਗੇਟ ਬੰਦ ਕਰ ਦਿਆਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੀ ਕੁਛ ਲੈ ਕੇ ਆਏ ਆ। ਆਪਣੇ ਇੱਥੇ ਇੱਕ ਮਤਲਬ ਕਿ ਦੁਕਾਨ ਖੁੱਲ੍ਹੀ ਸੀ ਜੀ ਉਹ ਐਮਾਜੋਨ ਵਾਲਿਆਂ ਦੀ, ਤੇ ਉਹਨਾਂ ਨੇ ਕਈ ਵਾਰੀ ਮੈਨੂੰ ਫੋਨ ਕੀਤਾ, ਦੀਦੀ ਇੱਕ ਵਾਰੀ ਤੁਸੀਂ ਚੱਕਰ ਲਾ ਕੇ ਜਾਓ ਸਾਡੇ ਕੋਲੇ ਆ ਕੇ, ਦੀਦੀ ਇੱਕ ਵਾਰੀ ਚੱਕਰ ਲਾ ਕੇ ਜਾਓ। ਮੈਂ ਆਖਿਆ ਵੀ ਚੱਕਰ ਮੇਰਾ ਮਹਿੰਗਾ ਪੈ ਜਾਂਦਾ ਮੈਨੂੰ ਥੋੜ੍ਹਾ ਜਿਹਾ, ਮੈਨੂੰ ਤਾਂ ਕੀ ਮਹਿੰਗਾ ਪੈ ਜਾਂਦਾ, ਸਰਦਾਰ ਜੀ ਨੂੰ ਮਹਿੰਗਾ ਪੈ ਜਾਂਦਾ ਮੇਰਾ ਚੱਕਰ ਬਈ, ਪਰ ਫਿਰ ਮੈਨੂੰ ਲਾਉਣਾ ਪਿਆ। ਮੈਂ ਕਿਹਾ ਚਲੋ ਬੱਚੇ ਯਾਦ ਕਰਦੇ ਤੇ ਜਾ ਕੇ ਆਉਂਦੀ ਹਾਂ, ਹਨਾ। ਆਹ ਲਓ ਜੀ, ਹੁਣ ਆਪਾਂ ਬੈਗ ਪਹਿਲਾਂ ਇੱਕ ਨੂੰ ਖਾਲੀ ਕਰਦੇ ਹਾਂ, ਦਿਖਾਉਣੀ ਆ ਤੁਹਾਨੂੰ ਮੈਂ ਵੀ ਇਹਦੇ ਵਿੱਚ ਆਪਾਂ ਕੀ ਕੁਛ ਲੈ ਕੇ ਆਏ ਹਾਂ। ਤੁਹਾਡੇ ਨਾਲ ਸਾਰਾ ਕੁਛ ਆਪਾਂ ਕਰਨ ਲੱਗੇ ਹਾਂ ਜੀ ਸਾਂਝਾ, ਤੇ ਦੇਖਦੇ ਰਹੋ ਤੇ ਵੀਡੀਓ ਨੂੰ ਬਈ ਆਪਣੀ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਅੱਗੇ ਵੀ ਤੁਹਾਡਾ ਬਹੁਤ ਮੈਨੂੰ ਪਿਆਰ ਮਿਲਦਾ ਹੈਗਾ ਜਦੋਂ ਤੁਸੀਂ ਵਧੀਆ ਮਿੱਠੇ ਮਿੱਠੇ ਕਮੈਂਟ ਕਰਦੇ ਹੋ, ਹਨਾ, ਤੇ ਮੇਰੇ ਨਾਲ ਗੱਲਾਂ ਬਾਤਾਂ ਕਰਦੇ ਹੋ, ਤੇ ਮੇਰਾ ਜੀ ਕਰਦਾ ਵੀ ਮੈਂ ਸਾਰੀਆਂ ਭੈਣਾਂ ਨਾਲ ਮੈਂ ਆਪਦੀਆਂ ਗੱਲਾਂ ਬਾਤਾਂ ਜੋ ਚੀਜ਼ ਲਿਆਂਦੀ ਹੈ ਤੇ ਸਾਂਝੀ ਜ਼ਰੂਰ ਕਰਾਂ, ਕਿਉਂਕਿ ਫਿਰ ਮੈਂ ਕਰਾਂ ਵੀ ਕੀ ਇਕੱਲੀ ਜਾਣੀ ਹੁਣ, ਹਨਾ, ਜੇ ਮੈਂ ਤੁਹਾਨੂੰ ਨਾ ਦਿਖਾਵਾਂ ਹੋਰ ਕਿਹਨੂੰ ਦਿਖਾਉਂਗੀ। ਤੇ ਮੇਰੇ ਵੀਰ ਵੀ ਬੜੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਧੰਨਵਾਦ ਵੀ ਭਾਈ ਤੁਹਾਡਾ ਸਾਰਿਆਂ ਦਾ। ਆਹ ਲਓ ਜੀ, ਆਪਾਂ ਆਹ ਇੱਕ ਸਿਸਟਮ ਜਿਹਾ ਲਿਆਂਦਾ ਜੀ, ਇਹ ਆਪਣੇ ਦੇਖੀ ਨਾ ਹੈਗਾ ਆਹ ਚਾਹ ਪਾਣੀ ਵਾਲਾ ਸਮਾਨ ਸਮੂਨ ਜਿਹਾ ਪਾਉਣ ਵਾਲਾ। ਤੇ ਆਹ ਦੇਖੋ ਤੁਸੀਂ ਅਲੱਗ-ਅਲੱਗ ਦੀਆਂ ਟਰੇਆਂ, ਤੇ ਆਹ ਦੇਖੋ ਤੁਸੀਂ ਇਹਨਾਂ ਦੇ ਨਾਲ ਸਟੈਂਡ ਵੀ ਮਿਲੇ ਨੇ, ਠੀਕ ਹੈ ਜੀ। ਬਾਕੀ ਲਿਆਉਂਦੇ ਤਾਂ ਸਾਰੇ ਹੀ ਆ, ਪਰ ਮੈਨੂੰ ਜਿਹੜੀ ਮੈਂ ਚੀਜ਼ ਲਿਆਉਂਦੀ ਆ ਨਾ ਤਾਂ ਮੈਨੂੰ ਐਂ ਲੱਗਦਾ ਰਹਿੰਦਾ ਵੀ ਮੈਂ ਜ਼ਰੂਰ ਦਿਖਾਵਾਂ, ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂ, ਤੇ ਤੁਸੀਂ ਮੇਰੀਆਂ ਭੈਣਾਂ ਦੇਖੋ ਤੇ ਮੈਨੂੰ ਦੱਸੋ। ਆਹ ਲਓ ਜੀ, ਆਹ ਸਟੈਂਡ ਜੇ ਨੇ, ਆਹ ਕੀ ਕਹਿੰਦੇ ਹੁੰਦੇ ਆ ਉਹ ਡੂਡਨੇ ਜੇ ਨੇ ਉਹਦੇ, ਮਤਲਬ ਕਿ ਫੜਨ ਵਾਲੇ, ਇਹਨਾਂ ਨੂੰ ਆਪਾਂ ਲਾ ਲਾਂਗੇ, ਕੱਸ ਲਾਂਗੇ, ਪੇਚ ਕਸੇ ਜਾਣਗੇ, ਠੀਕ ਹੈ ਜੀ। ਉਹ ਪੇਚ ਕੱਸ ਕੇ ਤੇ ਇਹਦੇ ਨਾਲ ਮਤਲਬ ਕੋਈ ਚੀਜ਼ ਪਾਓ ਤੇ ਆਪਾਂ ਕਿਸੇ ਨੂੰ ਫੜਾਉਣੀ ਹੈ ਜਾਂ ਕੋਈ ਆਇਆ ਤਾਂ ਡੂਡਨਿਆਂ ਜਾਂ ਤੋਂ ਫੜੋ ਤੇ ਅੱਗੇ ਪਿੱਛੇ ਆਹ ਮੇਜ਼ 'ਤੇ ਰੱਖ ਦਿਓ, ਠੀਕ ਹੈ ਜੀ। ਆਹ ਦੇਖੋ ਤੁਸੀਂ ਇਹਦੇ ਲਿਫਾਫਿਆਂ ਜਿਹਾਂ ਦੇ ਵਿੱਚ ਬੰਦ ਹੈ ਤੇ ਇਹਦੇ ਵਿੱਚ ਆਹ ਲਓ ਜੀ, ਇਹਦੇ ਵਿੱਚ ਬਾਸ਼ਲ ਜੀ ਸੀਗੀ ਆ ਤਾਂ ਡਿੱਗ ਪਈ, ਚਲੋ ਕੋਈ ਨਹੀਂ ਚੱਕ ਲੈਂਦੇ ਆਪਾਂ ਬਾਸ਼ਲ ਤਾਂ। ਤੇ ਇਹਨੂੰ ਆਪਾਂ ਕੀ ਕਰਨਾ ਹੈਗਾ ਜੀ, ਕੱਸ ਲੈਣਾ ਹੈਗਾ। ਕੱਸਿਆ ਤਾਂ ਮੈਂ ਹੈ ਨਹੀਂ, ਲਾ ਕੇ ਦਿਖਾਉਣੀ ਹੈ ਤੁਹਾਨੂੰ ਮੈਂ ਹੁਣ। ਆਹ ਦੱਸੋ ਤੁਸੀਂ ਮੈਨੂੰ ਵੀ ਤੁਹਾਨੂੰ ਕਿਵੇਂ ਲੱਗਿਆ ਇਹ। ਇੱਕ ਤੁਹਾਨੂੰ ਵਧੀਆ ਆਈਟਮ ਦਿਖਾਉਂਗੀ, ਤੁਸੀਂ ਉਹ ਦੇਖਦੇ ਰਹੋ, ਉਹ ਆਪਾਂ ਨੂੰ ਬੈੱਡ ਦੇ ਉੱਤੇ ਬੈਠ ਕੇ ਚਾਹ ਪਾਣੀ ਦੀ ਹੈ। ਆਹ ਲਓ ਜੀ, ਮੈਂ ਲਿਆਈ ਜੀ ਲੋਹੇ ਦੀ ਕੜਾਹੀ, ਠੀਕ ਹੈ ਜੀ। ਤੇ ਆਹ ਲੋਹੇ ਦੀ ਕੜਾਹੀ ਲਿਆਂਦੀ ਜੀ ਕਿਉਂਕਿ ਹੁਣ ਠੰਡ ਦਾ ਮੌਸਮ ਆ ਤੇ ਆਪਣੇ ਚੀਜ਼ਾਂ ਸਮਾਨ ਬਣਦਾ ਰਹਿੰਦਾ। ਵੱਡੀਆਂ ਕੜਾਹੀਆਂ ਵੀ ਹੈਗੀ, ਕੜਾਹੇ ਵੀ ਹੈਗੇ ਆ ਜੀ, ਤੇ ਪਰ ਮੈਂ ਆਖਿਆ ਛੋਟੀ ਕੜਾਹੀ ਜ਼ਰੂਰ ਲੈ ਕੇ ਜਾਂਦੇ ਹਾਂ ਜੀ ਆਪਾਂ। ਤੇ ਇਹ ਆਪਾਂ ਜੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ। ਆਹ ਇੱਕ ਆਹ ਲਓ ਜੀ, ਆਹ ਨਵੀਂ ਆਈਟਮ ਹੈ ਜੀ, ਠੀਕ ਹੈ। ਇਹ ਹੈਗੀ ਜੀ ਚਾਹ ਵਾਲੀ ਕੇਟਲੀ। ਕੇਟਲੀ ਦੇ ਵਿੱਚ ਆਪਾਂ ਕੀ ਕਰਨਾ ਹੈਗਾ ਜੀ, ਇਹਦੇ ਨੂੰ ਆਪਾਂ ਜਿਵੇਂ ਕੋਈ ਚੀਜ਼ ਬਣਾਈ ਆ, ਕੋਈ ਠੰਡੀ ਹੋ ਗਈ ਤਾਂ ਇਹਨੂੰ ਗੈਸ 'ਤੇ ਰੱਖ ਦਿਓ ਜੀ। ਇਹ ਕੋਈ ਉਹ ਨਹੀਂ ਹੁੰਦੀ ਹੈਗੀ, ਜਾਣੀ ਕਿ ਟੁੱਟਦੀ ਟੱਟਦੀ ਨਹੀਂ ਗੀ। ਆਹ ਲਓ ਜੀ, ਇਹ ਫਿਲਟਰ ਵੀ ਨਾਲ ਲੱਗਿਆ ਹੋਇਆ, ਛਾਨਣਾ ਛੁਨਣਾ ਹੋਵੇ ਕੁਛ।
ਤਾਂ ਇਹਦੇ ਨਾਲ ਛਾਣ ਲਈਦਾ ਜੀ। ਤੇ ਤੁਸੀਂ ਮੈਨੂੰ ਦੱਸੋ ਮੇਰੀਆਂ ਭੈਣਾਂ ਵੀ ਕਿਵੇਂ ਲੱਗੇ। ਨਾਲ ਇਹ ਕੱਪ ਹੈ ਜੀ, ਇਹ ਸੰਜੀਵ ਕਪੂਰ ਵਾਲੇ ਕੱਪ ਨੇ ਜੀ, ਤੇ ਆਹ ਕੱਪ ਵੀ ਨਾਲ ਹੀ ਮੈਂ ਲਿਆਈ। ਮੈਂ ਕਿਹਾ ਚਲੋ ਜੇ ਉਹ ਹੈਂਦੀ ਹੈ ਨਾ ਕੰਚ ਕੰਚ ਦੀ ਆ ਕੇਟਲੀ, ਤੇ ਨਾਲ ਆਪਾਂ ਕੱਪ ਵੀ ਲੈ ਜਾਈਏ। ਛੇ ਕੱਪ ਲੈ ਲਏ ਜੀ ਆਪਾਂ, ਠੀਕ ਹੈ ਜੀ। ਤੇ ਕੱਪ ਤਾਂ ਪਏ ਸੀ ਘਰੇ, ਪਰ ਮੈਨੂੰ ਐਂ ਜੇ ਹੋ ਜਾਂਦਾ ਵਿਚਾਰਿਆਂ ਨੇ ਸੱਦਿਆ, ਮੈਂ ਕੁਛ ਨਾ ਕੁਛ ਲੈ ਕੇ ਜਾਵਾਂ। ਆਹ ਲਓ ਜੀ, ਆਹ ਪੋਣੇ ਜੇ ਆ ਤੇ ਇਹਨਾਂ ਨੂੰ ਨੈਪਕਿਨ ਵੀ ਬੋਲ ਦਿੰਦੇ ਆ ਤੇ ਪੋਣੇ ਵੀ ਹੁੰਦੇ ਆ ਜੀ। ਆਹ ਲਓ ਜੀ, ਆਪਾਂ ਸਬਜ਼ੀ ਸੁਬਜ਼ੀ ਫਰਿੱਜ 'ਚ ਰੱਖਣ ਵਾਸਤੇ ਆਪਾਂ ਲਿਆਂਦੇ ਜੀ ਆ ਬੈਗ। ਬੈਗ ਤਾਂ ਮੇਰੇ ਕੋਲੇ ਪਹਿਲਾਂ ਵੀ ਪਏ ਸੀਗੇ ਜੀ ਇਹ, ਤੇ ਪਰ ਮੈਨੂੰ ਉਹ ਕਹਿੰਦੇ ਦੀਦੀ ਆਹ ਤਾਂ ਹੋਰ ਜ਼ਰੂਰ ਲੈ ਕੇ ਜਾ। ਮੈਂ ਕਿਹਾ ਚੱਲ ਹੁਣ ਗਾਜਰਾਂ ਗੂਜਰਾਂ ਤੇ ਮੂਲੀਆਂ ਮਾਲੀਆਂ ਜੀਆਂ ਹੁੰਦੀਆਂ ਨੇ ਹਨਾ, ਤੇ ਉਹ ਅੱਡੋ ਅੱਡ ਰੱਖਣੀਆਂ ਪੈਂਦੀਆਂ ਨੇ, ਸਾਰਾ ਕੁਝ ਚੱਕ ਕੇ ਤੇ ਰੱਖ ਦਿੰਦੇ ਆ ਜੀ। ਆਹ ਲਓ ਜੀ, ਤੁਸੀਂ ਆਹ ਦੇਖੋ ਆਈਟਮ ਜਿਹੜੀ ਮੇਨ ਆਪਾਂ ਜਿਹਦੀ ਗੱਲ ਕਰ ਰਹੇ ਸੀਗੇ, ਉਹ ਇਹ ਹੈ ਜੀ। ਆਹ ਦੇਖੋ ਤੁਸੀਂ, ਇਹ ਹੈ ਕੱਪ, ਠੀਕ ਹੈ ਜੀ, ਇਹ ਕੱਪ ਹੈ ਜੀ। ਤੇ ਇਹਦੇ ਵਿੱਚ ਆਹ ਇਹਦਾ ਹੈਗਾ ਜੀ ਢੱਕਣ। ਢੱਕਣ ਦੇ ਨਾਲ ਕੀ ਹੈ ਜੀ, ਆਹ ਇੱਕ ਇਹਦਾ ਸਟੈਂਡ ਜਿਹਾ ਮਿਲਿਆ ਜੀ ਮੈਨੂੰ, ਜਿਹੜਾ ਕਿ ਆਪਾਂ ਮੰਨ ਲਓ ਵੀ ਤੁਸੀਂ ਇਹਦੇ 'ਚ ਆਪਾਂ ਪਲੱਗ ਦੇ ਵਿੱਚ ਲਾ ਦਿਆਂਗੇ। ਪਲੱਗ ਦੇ ਵਿੱਚ ਲਾ ਕੇ ਜੀ ਇਹਨੂੰ, ਤੇ ਬਸ ਇਹਦੇ ਉੱਤੇ ਜਿਹੜੀ ਕੌਫੀ ਕੁਫੀ ਬਣਾਉਣੀ ਹੈ ਤੁਸੀਂ ਬਣਾ ਕੇ ਤੇ ਆਪਦੇ ਬੈੱਡ ਕੋਲੇ ਰੱਖ ਲਓ ਜੀ। ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਇਹਨੂੰ ਤਾਰ ਨੂੰ ਲਾਓ ਤੇ ਇਹ ਗਰਮ ਰਹੂਗੀ। ਤੁਸੀਂ ਰਾਤ ਨੂੰ ਸੌਣ ਲੱਗਿਆ ਪਾਣੀ ਗਰਮ ਰੱਖਣਾ ਆਪਦੇ ਕੋਲੇ, ਤਾਂ ਤੁਸੀਂ ਇਹ ਤਾਰ ਲਾ ਕੇ ਰੱਖ ਲਓ ਜੀ, ਤੁਹਾਡੇ ਕੋਲੇ ਪਾਣੀ ਗਰਮ ਰਹੂਗਾ ਪੀਣ ਨੂੰ, ਜਾਣੀ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਰਾਤ ਬਰਾਤੇ, ਠੰਡ ਦਾ ਮੌਸਮ ਆ ਨਾ। ਮੈਨੂੰ ਇਹ ਕੰਮ ਬੜਾ ਵਧੀਆ ਲੱਗਿਆ, ਬਹੁਤ ਹੀ ਚੰਗਾ ਲੱਗਿਆ। ਮੈਂ ਕਿਹਾ ਬੇਟਾ ਆਹ ਤਾਂ ਮੈਨੂੰ ਜ਼ਰੂਰ ਦਿਓ ਤੁਸੀਂ। ਆਹ ਲਓ ਜੀ, ਆਹ ਆ ਗਿਆ ਜੀ ਫਰਾਈ ਪੈਨ, ਠੀਕ ਹੈ ਜੀ। ਇਹ ਵੀ ਆਪਾਂ ਲੋਹੇ ਦਾ ਲੈ ਆਂਦਾ ਜੀ। ਇਹਦੇ ਵਿੱਚ ਵੀ ਆਪਾਂ ਚਾਹ ਪਾਣੀ ਹੁਣ ਇਹ 'ਚ ਸ਼ੁਰੂ ਕਰ ਦਿਆਂਗੇ, ਕਿਉਂਕਿ ਮੈਂ ਜਿਹੜਾ ਕੋਈ ਟੋਪੀ ਅਜੇ ਰੱਖ ਲੈਂਦੀ ਆ ਗੈਸ ਤੇ, ਉਸੇ ਤੇ ਮੈਨੂੰ ਜੋ ਕਮੈਂਟ ਕਰਨ ਲੱਗ ਜਾਂਦੇ ਨੇ, ਕਹਿ ਦਿੰਦੇ ਆ ਇਹ ਨਹੀਂ ਜੀ ਚੱਲਦਾ ਭਾਂਡਾ। ਹੁਣ ਕੀ ਕਰਾਂ ਮੈਂ ਤੁਹਾਨੂੰ ਭੈਣੋ ਕੀ ਦੱਸਾਂ ਵੀ ਹੁਣ ਮੈਂ ਕੀ ਵਰਤਾਂ। ਆਹ ਲਓ ਜੀ, ਆਹ ਮੈਂ ਕੋਈ ਖੀਰ ਖੂਰ ਪਾਉਣ ਨੂੰ, ਆਈਸਕ੍ਰੀਮ ਤਾਂ ਮੈਂ ਖਾਂਦੀ ਨਹੀਂ, ਆ ਖੀਰ ਖੂਰ ਪਾਉਣ ਨੂੰ, ਕਸਟਰਡ ਵਗੈਰਾ ਪਾਉਣ ਨੂੰ ਮੈਂ ਆਹ ਠੁੱਲੇ ਜਿਹੇ ਲੈ ਆਈ, ਜਿਹੜੇ ਕਿ ਆ ਕੱਪ ਜੇ ਹੁੰਦੇ ਨੇ, ਗਲਾਸ ਜੇ ਹਨਾ, ਤੇ ਇਹ ਸਟੈਂਡ ਜੇ ਵਾਲੇ ਇਹ ਲਿਆਈ। ਤੇ ਆਹ ਲਓ ਜੀ, ਇੱਕ ਮੈਂ ਹੋਰ ਲਿਆਈ ਮਸਾਲਾਦਾਨੀ, ਕਿਉਂਕਿ ਮੇਰੇ ਵੀ ਪਸਾਰੀਆਂ ਵਾਂਗੂ ਨਾ ਆਹ ਦੇਖੀ ਨਾ ਪਿਆ ਹੀ ਰਹਿੰਦਾ ਜੀ ਸਮਾਨ, ਜਾਂ ਕਿਸੇ 'ਚ ਲੌਂਗ ਘੱਟ ਗਿਆ ਤੇ ਕਿਸੇ 'ਚ ਇਲਾਇਚੀ, ਤੇ ਸਮਾਨ ਪੂਰਾ ਨਹੀਂ ਆਉਂਦਾ। ਦੋ ਪਹਿਲਾਂ ਲਈ ਬੈਠੀ ਹਾਂ, ਆਹ ਤੀਜਾ ਹੋਰ ਲਿਆਈ ਮੈਂ, ਠੀਕ ਹੈ ਜੀ। ਐਂ ਕਰਕੇ ਘੁੱਕ ਜਾਂਦਾ, ਜਿੱਥੇ ਰੱਖੋਗੇ ਤੁਸੀਂ, ਜਿਹੜੀ ਚੀਜ਼ ਕੱਢਣੀ ਹੈ ਤੇ ਕੱਢ ਲਓ। ਆਹ ਲਓ ਜੀ, ਰਹਿੰਦਾ ਖੁੰਦਾ ਆਪਾਂ ਇਹ ਰਸੋਈ 'ਚ ਲਾਉਣ ਨੂੰ ਪੋਚਾ ਲਿਆਂਦਾ, ਤੇ ਇਹ ਛੋਟਾ ਜਿਹਾ ਜੀ ਇਹ ਪੋਚੇ ਟਾਈਪ ਤੇ ਹੈ। ਤੇ ਆਹ ਮੈਂ ਲਿਆਂਦਾ ਜੀ ਸਮਾਨ। ਤੇ ਮੈਨੂੰ ਹੁਣ ਤੁਸੀਂ ਐਂ ਦੱਸਿਓ ਵੀ ਮੇਰੀ ਮਤਲਬ ਲਿਆਂਦਾ ਹੋਇਆ ਸਮਾਨ ਸਹੇਲੀਓ ਤੁਹਾਨੂੰ ਕਿਵੇਂ ਲੱਗਿਆ। ਤੁਹਾਨੂੰ ਵਧੀਆ ਲੱਗਿਆ ਤਾਂ ਮੈਨੂੰ ਮਿੱਠੇ ਮਿੱਠੇ ਕਮੈਂਟ ਕਰ ਦਿਓ। ਹੁਣ ਆਏ ਨਾ ਕਹਿ ਦਿਓ ਤੁਸੀਂ ਵੀ ਆਂਟੀ ਤੁਸੀਂ ਕੀ ਦਿਖਾਉਂਦੇ ਸੀ, ਇਹਦਾ ਮੈਨੂੰ ਬਈ ਚਾਅ ਤੁਹਾਡੇ ਨਾਲ ਗੱਲਾਂ ਕਰਨ ਦਾ। ਲਓ ਜੀ, ਦੇਖੋ ਜੀ, ਤੇ ਓਕੇ, ਬਾਏ ਬਾਏ।